ਬੰਦਾ ਨਹੀਂ ਮਿਲਦਾ, ਰੇੜੀਆਂ ਪਾਈ ਫਿਰਦੇ ਨੇ।
ਓਏ ਇਹ ਤਾਂ ਤੈਂ ਮੈਨੂੰ ਦੱਸਤਾ ਵੀ ਮੈਂ ਬਣਾਉਣੀ ਆਏ ਸੀ ਵੀਡੀਓ।
ਕੀ ਕਰਨਗੇ ਪੈਸਾ ਕਦੇ ਐ ਕਦੇ
ਆ ਸਰਪੰਚਾ ਦੇਖ ਲੈ ਇਹਨਾਂ ਦੇ ਹਾਲ ਹੈ। ਆ ਆ ਭਾਈ ਸਾਡੇ ਪੈਂਤੀ ਚਾਲੀ ਕਿੱਲੇ ਵਾਲਾ ਮੁੰਡਾ ਬਹੁਤ ਕੰਮ ਉਹ ਵੀ ਬਹੁਤ ਕਰਦਾ ਐ, ਮੈਂ ਆਖੀਏ।
ਮਿਹਨਤੀ ਬੰਦਾ
ਹਾਂ, ਕੱਲੀ ਇਹ ਨਹੀਂ ਵੀ ਕੱਲੀ ਚਾਲੀ ਕਿੱਲਿਆਂ ਦੀ ਪੂਛ ਲਈ ਫਿਰਦਾ ਹੋਵੇ। ਆਹ ਦੇਖ ਲੈ ਮੰਗਰ ਹਰਾ ਹੈ ਤੇ ਉਹ ਖੜਾ ਹੈ। ਉਧਰ ਸਾਡਾ ਵਕੀਲ ਸਾਹਿਬ ਵੀ ਜੀਰੀ ਵਢਾਉਣ ਆਇਆ ਹੈ।
ਸਾਢੇ ਅੱਠ ਦਾ ਟਾਈਮ ਆ। ਨਿਗਾਹ ਬਾਕੀ ਕੰਮ ਕਰਦੇ ਦੀ।
ਤੇ ਹਾਂ, ਨਿਗਾਹ ਤਾਂ ਖਰਾਬ ਹੋਣੀ ਹੋਣੀ ਹੈ ਭਾਈ, ਜਦੋਂ ਹੁਣ ਦਿਨ ਰਾਤ ਬੰਦਾ ਕਰੀ ਮਰੀ ਜਾਂਦਾ। ਹੂੰ ਤੇ ਪੈਂਤੀ ਚਾਲੀ ਕਿੱਲੇ ਹੁਣ ਅੱਜ ਕੱਲ੍ਹ ਨੌਕਰ ਤਾਂ ਮਿਲਦਾ ਨਹੀਂ ਬੰਦੇ ਨੂੰ, ਆਪ ਹੀ ਕਰਨਾ ਪੈਂਦਾ ਹੈ। ਤੇ ਇਹੀ ਹਾਲ ਸਾਡੇ ਆਹ ਸਰਪੰਚ ਦਾ ਵਿਚਾਰਾ। ਊਂ ਸਰਪੰਚ ਚੰਗਾ ਹਜੇ ਜਿਹੜਾ, ਮੈਂ ਤਾਂ ਇਹਨੂੰ ਕਿਹਾ ਵੀ ਆਪਦੀ ਖੇਤੀ ਕਰ, ਕੀ ਲੈਣਾ ਕੱਲੀ ਲੀਡਰੀ ਦੀ ਪੂਛ ਲੱਗੀ ਰਹਿ ਜੂਗੀ, ਮੁੜ ਕੇ ਕਿਸੇ ਨੇ ਨਹੀਂ ਪੁੱਛਣਾ। ਹੂੰ ਆ ਮੈਂ ਆ ਫਿਰਦਾ ਉਮਰ ਗਾਲ ਲਈ ਤੇ ਐਨ ਐਨਕਾਂ ਲੱਗ ਗਈਆਂ ਮੇਰੇ ਵੀ। ਤੇ
ਦਵਾਈ ਲੰਘੀ
ਤੈਨੂੰ ਪਤਾ ਮੰਗਰੋਂ ਕਹਿੰਦੇ ਨੇ ਲੀਡਰ ਵੀ ਜੀ ਇਹਨੇ ਐਂ ਕਰਿਆ, ਇਹਨੇ ਬਾਹ ਕਰਿਆ, ਇਹਨੇ ਫਲਾਨੇ ਨੂੰ ਵੋਟ ਪਾਤੀ, ਇੱਥੇ ਵਫਾ ਇਹਦਾ ਵਫਾਦਾਰੀ ਕਿੱਥੇ ਕਿੱਥੇ ਦਿਖਾਈ ਜਾਓਗੇ ਤੁਸੀਂ?
ਤੇ ਆ ਜਾ ਓਏ।
ਵਫਾਦਾਰੀ ਤਾਂ ਲੀਡਰਾਂ ਕੋਲੇ ਨਹੀਂ ਹੈਗੀ, ਤੁਹਾਡੇ ਕੋਲੇ ਕਿੱਥੇ ਰਹੂਗੀ? ਸੱਚੀ ਗੱਲ ਕਰਦੇ ਆਂ ਆਪਾਂ, ਤੇ ਪੂਛ ਤੋਂ ਬਚੋ ਭਰਾਵੋ, ਆਪਦਾ ਕੰਮ ਕਰੋ। ਸਰਪੰਚ ਹੈ ਸਾਡਾ ਮੁੰਡਾ ਇਹ ਨਵਾਂ, ਤੇ ਆਪਦੀ ਜੀਰੀ ਆਪਦੇ ਹੱਥੀਂ ਵੱਢੀ ਜਾਂਦਾ। ਆਹ ਦੇਖ ਲਓ, ਆਹ ਦੇਖ ਲਓ, ਆਹ ਵੱਢ ਕੇ ਜੀਰੀ ਆ ਥੱਪੀਆਂ ਪਾਈਆਂ ਪਈਆਂ ਨੇ। ਆਹ ਆਈ ਜਾਂਦੇ ਨੇ ਇਹਦੇ ਮੁੰਡੇ ਦੇ ਟਰੈਕਟਰ ਜੀਰੀ ਵੱਢਣ ਵਾਸਤੇ, ਤੇ ਹੁਣ ਵਢਾਉਣਗੇ। ਹੋਰ ਜੀ ਠੀਕ ਹੋ?
ਤੁਹਾਡੀ ਮਿਹਰਬਾਨੀ ਹੈ, ਪਾਣੀ ਤੁਸੀਂ ਵੰਡਦੇ ਨਹੀਂ।
ਤੇ ਆਹ ਚੀਜ਼ ਆ ਭਾਈ ਸਾਰਿਆਂ ਦੀ।
ਬਾਰੀ ਨੂੰ ਕਿਹੜੇ ਕਰਾਉਣੀ ਆ?
ਬਾਰੀ ਹੈ ਹੀ ਨਹੀਂ ਸਾਡੀ ਹੁਣ।
ਆਹ ਖੜਾ ਭਾਈ ਟਰੈਕਟਰ।
ਹੁਣੀ ਆਇਆ ਮੈਂ ਜਦੋਂ ਲੰਘ ਕੇ ਗਿਆਗਾ।
ਸਾਡੇ ਸਾਰੇ ਬੰਦੇ ਵਧੀਆ ਨੇ ਭਾਈ ਜਿਹੜੇ ਕੰਮ ਕਰਦੇ, ਮੈਂ ਤਾਂ ਸਾਰੇ ਮੈਨੂੰ ਚੰਗੇ ਲੱਗਦੇ ਨੇ। ਤੇ ਮੈਂ ਤਾਂ ਮੈਂ ਸਰੀਰ ਗਾਲ ਲਿਆ, ਇਹਨਾਂ ਮੁੰਡਿਆਂ ਨੂੰ ਕਿਹਾ ਵੀ ਤੁਸੀਂ ਨਾ ਗਾਲ ਲਿਓ। ਹੂੰ
ਓਏ ਇਹਨੂੰ ਕਿਹਾ ਮੈਂ ਘੱਟ ਖਾਇਆ ਕਰ।
ਵੀ ਕੱਲੀ ਕੱਲੀ ਲੀਡਰੀ ਲੀਡਰੀ ਕੁਛ ਨਹੀਂ ਲੀਡਰੀ ਚ।
ਇਹ ਸਰਪੰਚੀ ਸਰਪੰਚੀ ਚ ਲੱਗ ਗਿਆ ਜਵਾਕ ਜਾਂ ਭੁੱਖੂ ਖਾਣਾ ਉੱਤੇ। ਹੁਣ ਦੱਸ
ਨਾ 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 ਨਾ, ਹਜੇ ਤਾਂ ਭਾਈ ਨਾ, ਹਜੇ ਐਵੇਂ ਤਾਂ ਨਹੀਂ ਕਹੀਦਾ। ਇਹਨਾਂ ਨੂੰ ਕਿਹਾ ਵੀ ਲੱਗ ਨਾ ਜਾਇਓ, ਲਾ ਦਿੰਦੇ ਨੇ ਰਾਜਨੀਤੀ ਵਾਲੇ, ਖਾਣ ਖੂਣ ਜ਼ਰੂਰ ਲਾ ਦਿੰਦੇ ਨੇ ਵੀ ਬਚ ਜੋ, ਬਚੀ ਦਾ ਬਾ ਵਧੀਆ, ਚੰਗੀ ਗੱਲ ਆ ਆਪਦੇ ਘਰੇ।
ਕੰਮ ਕਰੋ ਜੱਜ ਕੇ ਮੇਰੇ ਵਾਂਗੂ।
ਆ ਭਾਈ ਇਹਨਾਂ ਨੇ ਜੀਰੀ ਵੱਢੀ ਆ ਸਾਡੇ ਸਰਪੰਚ ਨੇ ਆਪ ਹੱਥੀਂ, ਅੱਜ ਹੱਥੀਂ ਕੰਮ ਕਰਦਾ ਚੰਗਾ ਰਹੂਗਾ। ਅਸੀਂ ਸਾਡਾ ਤਾਂ ਤੈਨੂੰ ਪਤਾ ਹੈ ਅ- ਨਿਕਲ ਗਿਆ ਜਲੂਸ।
ਝਾੜਾਂਗੇ ਕੱਲ ਨੂੰ ਸਾਰੀ ਕਿੱਲਾ ਵੜ ਦਾਂਗੇ ਭੈਣ ਚੋਦ।
ਅਸੀਂ ਤਾਂ ਹੁਣ ਪੰਜਾਹ ਤੋਂ ਟੱਪ ਗਏ, ਵੀਹ ਸਾਲ ਗਾਲ ਤੇ ਜਵਾਨੀ ਦੇ ਰਾਜਨੀਤੀ 'ਚ, ਤੇ ਹੁਣ ਫਿਰਦੇ ਆ ਫੇਡੇ ਖਾਂਦੇ ਫਿਰਦੇ ਆ ਬਸ।
ਆਏਗਾ ਤੇ ਰੋਟੀ ਖਾਈ, ਉਹ ਆਉਣ ਵਾਲੇ ਨੇ ਫਿਰ। ਹੁਣ ਟੋਟੇ ਕਰ ਕਰ ਵੀਡੀਓ ਦੇ ਪਾਉ ਪੰਜ ਸੱਤ ਦਿਨ।